ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਾ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਾਰਮੇਸ਼ਨ ਸਾਡੇ ਕੋਲ ਸੀਗੀ ਜਿਸ ਤੇ ਜਦੋਂ ਅਸੀਂ ਰੀਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਬੀ ਹੈ ਨਵਾ ਕਟੜਾ ਦਾ ਰਹਿਣ ਵਾਲਾ ਹੈ ਕਲਾਂ ਨੌਰ ਦਾ ਇਹਦੇ ਪੁਰਾਣੇ ਵੀ ਕਾਫੀ ਕ੍ਰਿਮినਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮੁਕਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਮ ਸੱਜ ਦੇ 307 ਦੇ ਅਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਅਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਟ ਚੁੱਕਿਆ ਐ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਨੇ ਇਸ ਉੱਪਰ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ 500-500 ਗ੍ਰਾਮ ਹੈਰਵਿੰਦੂ ਰਿਕਵਰ ਹੋ ਗਏ ਸਰ ਪਾਕਿਸਤਾਨ ਦੀ ਨਰਮੀ ਦੀ ਇਲੋਕਸ਼ਣ ਹੈਗੀ ਇਹ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਇਹ ਕੋਲ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਨੈਟਵਰਕ ਹੋ ਸਕਦਾ ਇਹ ਤਾਂ ਵੱਡਾ हां जी ਇਹਨੂੰ ਜਿਹੜਾ ਸਪਲਾਈ ਕੀਤੀ ਹੈ heroin ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਫੜਾਇਆ ਸੀ ਉਹ ਬੇਸਿਕਲੀ ਜਿਹੜੇ ਕurier ਹੁੰਦੇ ਆ ਉਹ ਉਹ ਵਿਅਕਤੀ ਸੀਗੇ ਹੁਣ ਇਹਦੀ ਸਾਨੂੰ ਪੁਲਿਸ ਰਿਮਾਨ ਮਿਲੀ ਹੈ ਅਸੀਂ ਇਹਨੂੰ ਪ੍ਰੋਪਰ ਪੁੱਛਗਿੱਛ ਕਰਕੇ ਆਈਡੈਂਟੀਫਾਈ ਕਰਾਂਗੇ ਕਿ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸ ਨੂੰ ਦੇਣਾ ਚਾਹੁੰਦਾ ਸੀ ਦੂਸਰੀ ਕਮਪਰਕਸ ਕੀ ਹੈ ਜੀ इस तो अलावा छः पाँच दो हज़ार चौबीस में एक होर जी मलियाँ पिंड है बैरामपुर थाने के पुलिस द्वारा नाकेबंदी तो चैकिंग की जा रही थी जिते एक स्विफ्ट डिजायर कार जी शक्की हालत उ मूव कर रही थी उन्होंने जो रोक के चैक किया गया वो दो बंदे हरप्रीत सिंह उर्फ हैप्पी है वो वासी मलियाँ का ही है और दूजा व्यक्ति है जतेंद्र सिंह वासी शाहपुर कं का जो तारागढ़ का है ਇਹਨਾਂ ਦੇ ਕੋਲੋਂ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਸ ਸੀਗੇ ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਜਿਹੜੀ ਉਹ ਹੈਰੋਇਨ ਆਈ ਸਰ ਇਹ ਵੇਚਦੇ ਵੀ ਐ ਡੈਫੀਨਟਲੀ ਵੇਚਦੇ ਹੋਣਗੇ ਕਿਉਂਕਿ ਆਬਵੀਅਸਲੀ ਉਹ ਮੰਗਾ ਰਹੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰੱਗ ਮੰਨੀ ਹੈ ਉਹ ਮਿਲਦੀ ਹੈ ਜਿਸ ਕਰਕੇ ਫਿਰ ਅੱਗੇ ਚੱਲਦਾ ਹੈ ਇਹ ਇਹਦਾ ਇਹਨਾਂ ਨੇ ਪਹਿਲਾਂ ਵੀ ਸਮਗਲਿੰਗ ਦੇ ਵਿੱਚ ਇਨਵੋਲਡ ਰਹੇ ਜੋ ਫਿਲਹਾਲ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਸਰ ਜਿਹੜਾ ਇੱਕ ਕਸਟਮਰ ਫੜਿਆ ਹੋਇਆ ਹੈ ਜਿਹਦੇ ਪਾਕਿਸਤਾਨ ਨਾਲ ਲਿੰਕ ਨਜ਼ਰ ਆ ਰਹੇ ਆ ਇਹਦਾ ਮੋਬਾਈਲ ਫੋਨ ਜਾਂ ਫਿਰ ਮੌਕੇ ਤੇ ਕੋਈ ਹੋਰ ਏਦਾਂ ਦੀ ਚੀਜ਼ ਮਿਲ ਜੇ ਹੋਏ ਜਿਸ ਨਾਲ ਲੱਗੇ ਏਦਾਂ ਜ਼ੋਰ ਬੜੇ ਪੱਲੇ ਹੋ ਸਕਦੇ ਆ ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਹਾਂ ਔਰ ਉਹ ਇੱਕ ਵਾਰੀ ਟੈਕਨੀਕਲ ਐਗਜ਼ਾਮੀਨੇਸ਼ਨ ਕੰਪਲੀਟ ਹੋ ਜਾਏਗੀ ਤਾਂ ਸਾਨੂੰ ਕਾਫੀ ਜ਼ਿਆਦਾ ਉਹਦੇ ਲਿੰਕਸ ਜਿਹੜੇ ਆ ਉਹ ਮਿਲ ਰਹੇ ਹਨ ਅਸੀਂ ਉਹਦੇ ਤੇ ਪੈਰਲਲੀ ਵਰਕ ਵੀ ਕਰ ਰਹੇ ਹਾਂ ਅਸੀਂ ਇਹਦੀ ਸਟੇਟ ਲੈਵਲ ਤੇ ਜਿੱਥੇ ਵੀ ਇਹਦੇ ਲਿੰਕਸ ਹੈਗੇ ਉਹ ਸਾਰੇ ਹੀ ਵਰਕ ਅਪਨ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹਦੇ ਫਰਦਰ ਜਿਹੜੇ ਲਿੰਕਸ ਵੇਚਣ ਵਾਲੇ ਹੈਗੇ ਗਰਾਊਂਡ ਲੈਵਲ ਤੇ ਕਿੱਥੇ ਤੱਕ ਇਹ ਸਪਲਾਈ ਕਰ ਰਿਹਾ ਉਹ ਸਾਰੇ ਕਲੀਅਰ ਹੋ ਜਾਣਾ ਹੈ